ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਅਗਲੇ ਭਾਗ ਦੀ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੱਠਾ ਸਾਹਿਬ, ਸਾਨੂੰ ਅਗਲੇ ਭਾਗ ਦੀ ਹੁਣ ਜਾਣਕਾਰੀ ਦਿਓ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੰਧੂ ਸਾਹਿਬ, ਅੱਜ ਅਸੀਂ ਇਸ ਗੱਲ 'ਤੇ ਵਿਚਾਰ ਕਰਾਂਗੇ ਕਿ ਸ਼ਾਮਾ ਪੰਡਤ ਜਿਹੜਾ ਸੀ, ਉਹ ਗੁਰੂ ਨਾਨਕ ਮਹਾਰਾਜ ਦਾ ਸਿੱਖ ਕਿਵੇਂ ਬਣਿਆ।
ਹਾਂਜੀ,
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਇਹ ਮੋਦੀ ਖਾਨਾ ਇਹਨਾਂ ਲੁਟਾ ਦਿੱਤਾ,
ਹਾਂਜੀ,
ਔਰ ਇਹਨਾਂ ਨੇ ਮੋਦੀ ਖਾਨਾ ਖੋਲ੍ਹ ਕੇ ਤੇ ਕਿਹਾ ਕਿ ਜਿਹਨੂੰ ਜਿੰਨੀ ਚੀਜ਼ ਦੀ ਲੋੜ ਹੈ ਆਪਣੀ ਮਰਜ਼ੀ ਮੁਤਾਬਕ ਜਿਹੜੀ ਚੀਜ਼ ਮਰਜ਼ੀ ਲੈ ਜਾਵੇ।
ਹਾਂਜੀ,
ਉੱਦਣ ਉਹਨਾਂ ਤੋਲਣ ਦਾ ਕੰਮ ਨਹੀਂ ਕੀਤਾ।
ਹਾਂ ਬਿਲਕੁਲ।
ਔਰ ਇਹਨਾਂ ਨੇ ਕਿਉਂਕਿ ਭੀੜ ਬੜੀ ਲੱਗੀ ਹੋਈ ਸੀ, ਜਿਹਨੂੰ ਕਿਸੇ ਵੀ ਚੀਜ਼ ਦੀ ਲੋੜ ਸੀ, ਜਿੰਨੀ ਮਾਤਰਾ ਦੀ ਲੋੜ ਸੀ, ਉਹਦੇ ਤੋਂ ਵੱਧ ਅਗਲੇ ਨੇ ਚੀਜ਼ ਲਈ।
ਹਾਂਜੀ,
ਕਿਉਂਕਿ ਅੱਜ ਵੀ ਤੁਸੀਂ ਵੇਖੋ ਕਿ ਜੇ ਕਿਸੇ ਨੂੰ ਕੋਈ ਫ੍ਰੀ ਚੀਜ਼ ਮਿਲਦੀ ਹੈ ਨਾ, ਉਹ ਕਹਿੰਦਾ ਕਿ ਮੇਰੀ ਲੋੜ ਤੋਂ ਵੱਧ ਚੀਜ਼ ਜਿਹੜੀ ਹੈ ਉਹ ਮੈਂ ਲੈ ਲਵਾਂ, ਜਮ੍ਹਾਂ ਕਰ ਲਵਾਂ।
ਜਮ੍ਹਾਂ ਕੀਤੀ ਜਾਵੇ,
ਇਹੋ ਹੀ ਗੱਲ ਉੱਥੇ ਹੋਈ ਆ ਕਿ ਲੋਕਾਂ ਨੇ ਆਪੋ ਆਪਣੀਆਂ ਲੋੜਾਂ ਤੋਂ ਵੱਧ ਚੀਜ਼ਾਂ ਜਿਹੜੀਆਂ ਸੀ ਉਹ ਲੈ ਲਈਆਂ।
ਹਾਂਜੀ,
ਕਹਿਣ ਤੋਂ ਭਾਵ ਕਿ 5-10 ਮਿੰਟਾਂ ਦੇ ਵਿੱਚ ਵਿੱਚ ਮੋਦੀ ਖਾਨਾ ਜਿਹੜਾ ਸੀ ਉਹ ਲੁੱਟਿਆ ਗਿਆ, ਖਾਲੀ ਹੋ ਗਿਆ। ਔਰ ਗੁਰੂ ਨਾਨਕ ਦੇਵ ਮਹਾਰਾਜ ਇਹ ਮੋਦੀ ਖਾਨਾ ਲੁਟਾ ਕੇ ਇਹ ਜਾ ਬੈਠੇ ਨੇ ਸੁਲਤਾਨਪੁਰ ਲੋਧੀ ਦੇ ਮਸਾਣਾ ਵਿੱਚ।
ਅੱਛਾ ਜੀ।
ਉੱਥੇ ਹੀ ਫਿਰ ਭਾਈਆ ਜੈ ਰਾਮ ਜੀ ਵੀ ਗਏ ਨੇ ਕਿ ਮੈਂ ਥੋੜ੍ਹਾ ਸੰਖੇਪ 'ਚ ਜਾਵਾਂ।
ਹਾਂਜੀ।
ਭਾਈਆ ਜੈ ਰਾਮ ਜੀ ਵੀ ਉੱਥੇ ਗਏ ਨੇ।
ਅੱਛਾ ਜੀ।
ਫਿਰ ਉਹਨਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਿਸਾਬ ਫਿਰ ਤੀਜੀ ਵਾਰੀ ਲੇਖਾ ਕੀਤਾ, ਫਿਰ 760 ਰੁਪਈਏ ਵਧੇ। ਫਿਰ ਇਹਨਾਂ ਨੇ ਦੌਲਤ ਖਾਨ ਲੋਧੀ ਨੇ ਕਿਹਾ ਕਿ ਤੁਸੀਂ ਇਹ ਵੀ ਲੈ ਲਓ ਅਤੇ ਹੋਰ ਵੀ ਲੈ ਲਓ ਪੈਸੇ, ਤੁਸੀਂ ਮੋਦੀਖਾਨਾ ਚਲਾਓ। ਪਰ ਗੁਰੂ ਨਾਨਕ ਦੇਵ ਮਹਾਰਾਜ ਨੇ ਕਿਹਾ ਕਿ ਨਹੀਂ, ਹੁਣ ਅਸੀਂ ਮੋਦੀਖਾਨਾ ਨਹੀਂ ਚਲਾਉਣਾ, ਹੁਣ ਅਸੀਂ ਇਸ ਸੰਸਾਰ ਦੀ ਕਾਰ ਨਹੀਂ ਕਰਨੀ। ਫਿਰ ਇਹ ਜਾ ਬੈਠੇ ਨੇ ਮਸਾਣਾ ਦੇ ਵਿੱਚ। ਜਦੋਂ ਮਸਾਣਾ ਵਿੱਚ ਜਾ ਬੈਠੇ ਨੇ ਅਤੇ ਇੱਧਰੋਂ ਕਿਉਂਕਿ ਰੋਜ਼ ਹੀ ਜਾ ਬਹਿੰਦੇ ਸੀ ਨਾ, ਅਤੇ ਇੱਧਰੋਂ ਹੁਣ ਮਾਤਾ ਸੁਲੱਖਣੀ ਇਹਨਾਂ ਨੇ ਵੇਖਿਆ ਕਿ ਇਹ ਤਾਂ ਘਰ ਆਉਂਦੇ ਹੀ ਨਹੀਂ, ਸਾਡੀ ਕੋਈ ਸਾਰ ਨਹੀਂ ਲੈਂਦੇ, ਕੋਈ ਦੁੱਖ ਸੁੱਖ ਨਹੀਂ ਪੁੱਛਦੇ।
ਹਾਂਜੀ।
ਇਹਨਾਂ ਨੇ ਇੱਕ ਆਦਮੀ ਦੇ ਰਾਹੀਂ ਸੁਨਾਹ ਘੱਲਾ ਦਿੱਤਾ ਆਪਣੇ ਪੇਕੇ ਪਿੰਡ ਕਿ ਤੁਹਾਡਾ ਸਹੇੜਿਆ ਹੋਇਆ ਜਿਹੜਾ ਉਹ ਤਾਂ ਮੇਰੀ ਬਾਤ ਨਹੀਂ ਪੁੱਛਦਾ, ਉਹ ਜਾ ਕੇ ਮਸਾਣਾ ਵਿੱਚ ਬਹਿ ਜਾਂਦਾ ਅਤੇ ਮੈਂ ਜ਼ਿੰਦਗੀ ਕਿਸ ਤਰ੍ਹਾਂ ਬਸਰ ਕਰਨੀ ਹੈ। ਔਰ ਜਿਸ ਵੇਲੇ ਇੰਨੀਆਂ ਗੱਲਾਂ ਉਹ ਜਿਹੜਾ ਗਿਆ ਸੀ ਸੁਨਾਹ ਦੇਣ ਵਾਸਤੇ, ਜੋ ਉਹਨੇ ਸਾਰੀਆਂ ਗੱਲਾਂ ਸੁਣਾਈਆਂ, ਜਿਉਂ ਜਿਉਂ ਗੱਲਾਂ ਸੁਣਾਈ ਜਾਵੇ ਤਿਉਂ ਤਿਉਂ ਮੂਲ ਚੰਦ ਦਾ ਜਿਹੜਾ ਪਾਰਾ ਸੀ, ਗੁੱਸਾ ਸੀ, ਉਹ ਵੱਧਦਾ ਜਾਵੇ।
ਹਾਂਜੀ।
ਔਰ ਮੂਲ ਚੰਦ ਜਿਹੜਾ ਸੀ ਇੱਕ ਪੰਡਤ ਨੂੰ ਨਾਲ ਲੈ ਕੇ ਅਤੇ ਉਹ ਆ ਗਿਆ, ਕਿਉਂਕਿ ਉਹਨੇ ਜਿਹਨੇ ਸੁਨਾਹ ਦਿੱਤਾ ਸੀ ਉਹਨੇ ਗੱਲਾਂ ਬੜੀਆਂ ਵਧਾ ਚੜ੍ਹਾ ਕੇ ਤੇ ਕੀਤੀਆਂ ਸੀ। ਉਹਦੇ ਨਾਲ ਮੂਲ ਚੰਦ ਦਾ ਪਾਰਾ ਜਿਹੜਾ ਸੀ ਬਹੁਤ ਵਧਿਆ ਹੋਇਆ ਸੀ। ਇਹ ਘਰ ਆਏ, ਘਰ ਚੋਂ ਸਿੱਧਾ ਮਸਾਣਾ 'ਚ ਗਏ ਨੇ, ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਬੈਠੇ ਹੋਏ ਸੀ।
ਹਾਂਜੀ।
ਕਿਉਂਕਿ ਭਾਵੇਂ ਮਸਾਣ ਹੋਣ, ਭਾਵੇਂ ਕੋਈ ਘਰ ਹੋਵੇ, ਭਾਵੇਂ ਕੋਈ ਹਵੇਲੀ ਹੋਵੇ, ਭਾਵੇਂ ਕੋਈ ਵੀ ਜਗ੍ਹਾ ਲਾ ਲਓ ਤੁਸੀਂ ਹੋਵੇ, ਜਿੱਥੇ ਸਤਿਗੁਰ ਪਾਤਸ਼ਾਹ ਦੇ ਚਰਨ ਪੈ ਜਾਂਦੇ ਨਾ, ਉਹ ਸੁਹਾਵਾ ਹੋ ਜਾਂਦਾ ਥਾਂ।
ਬਿਲਕੁਲ।
ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਔਰ ਇਹ ਮੂਲ ਚੰਦ ਜੀ ਗਏ ਨੇ, ਕਿਉਂਕਿ ਇਹਨਾਂ ਨੂੰ ਮੂਲ ਚੰਦ ਜੀ ਨੂੰ ਨਹੀਂ ਪਤਾ ਵੀ ਇਹ ਅਵਤਾਰ ਨੇ, ਇਹ ਪਰਮਾਤਮਾ ਅਕਾਲ ਪੁਰਖ ਆਪ ਨੇ। ਉਹਨਾਂ ਨੇ ਆਪਣੇ ਜਵਾਈ ਦੇ ਰਿਸ਼ਤੇ ਨਾਲ ਇਹਨਾਂ ਨੂੰ ਜਾਣਿਆ ਔਰ ਜਾ ਕੇ ਬੜੇ ਵੱਧ ਘੱਟ ਬੋਲਿਆ, ਤੂੰ ਸਾਡੀ ਲੜਕੀ ਦੀ ਸਾਰ ਨਹੀਂ ਲੈਂਦਾ, ਤੂੰ ਸਾਨੂੰ ਵੀ ਦੁਖੀ ਕੀਤਾ, ਆਪਣੇ ਮਾਂ ਪਿਓ ਨੂੰ ਵੀ ਮੋਦੀਖਾਨਾ ਉਜਾੜ ਕੇ ਉਹਨਾਂ ਨੂੰ ਵੀ ਦੁਖੀ ਕੀਤਾ, ਅਤੇ ਤੂੰ ਕੋਈ ਕੰਮ ਨਹੀਂ ਕਰਦਾ, ਕੋਈ ਕਾਰ ਨਹੀਂ ਕਰਦਾ, ਇਸ ਤਰ੍ਹਾਂ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ। ਬੜਾ ਖਪੇ ਤਪੇ ਹੋਇਆ। ਔਰ ਖਪੇ ਤਪੇ ਹੋਣ ਤੋਂ ਬਾਅਦ ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਕਈ ਗੱਲਾਂ ਐਸੀਆਂ ਵੀ ਇਹਨਾਂ ਕੀਤੀਆਂ ਮੂਲ ਚੰਦ ਨੇ ਕਿ ਜਿਹੜੀਆਂ ਮਤਲਬ ਜਿਸ ਤਰ੍ਹਾਂ ਕ੍ਰੋਧ ਦੇ ਵਿੱਚ ਬੰਦੇ ਕੋਲੋਂ ਆਪ ਮੁਹਾਰੇ ਨਿਕਲ ਜਾਂਦੀਆਂ ਨੇ, ਉਹ ਪਤਾ ਨਹੀਂ ਲੱਗਦਾ ਵੀ ਇਹ ਗੱਲ ਜਿਹੜੀ ਹੈ ਸਹੀ ਹੈ ਜਾਂ ਗਲਤ ਹੈ।
ਨਿਕਲ ਜਾਂਦੀ ਹੈ। ਹਾਂਜੀ ਹਾਂਜੀ। ਬਿਲਕੁਲ।
ਐਸੀਆਂ ਗੱਲਾਂ ਵੀ ਨਿਕਲ ਗਈਆਂ। ਪਰ ਗੁਰੂ ਨਾਨਕ ਦੇਵ ਮਹਾਰਾਜ ਇਹ ਉਹਨਾਂ ਨੂੰ ਆਪਣੇ ਪਿਤਾ ਸਮਾਨ ਸਮਝ ਕੇ ਤੇ ਚੁੱਪ ਕਰ ਰਹੇ, ਇਹਨਾਂ ਕੋਈ ਗੱਲ ਨਹੀਂ ਕੀਤੀ, ਕੋਈ ਬੋਲੇ ਨਹੀਂ।
ਹਾਂਜੀ।
ਔਰ ਇਹਨਾਂ ਨੇ ਜੋ ਬੋਲ ਕੇ ਹਟ ਗਏ ਆ, ਤੇ ਜਿਹੜਾ ਪੰਡਤ ਸੀ ਸ਼ਾਮਾ, ਇਹ ਕਹਿੰਦਾ, ਮਹਾਰਾਜ ਤੁਹਾਨੂੰ ਆਪਣੇ ਘਰ ਜਾਣਾ ਚਾਹੀਦਾ, ਘਰ ਜਾ ਕੇ ਆਪਣੇ ਬਾਲ ਬੱਚੇ ਦੀ ਸਾਰ ਲਓ, ਆਪਣੇ ਪਰਿਵਾਰ ਵਿੱਚ ਰਹਿ ਕੇ, ਗ੍ਰਸਤ ਜੀਵਨ ਵਿੱਚ ਰਹਿ ਕੇ ਤੇ ਆਪਣਾ ਨਿਰਵਾਹ ਕਰੋ, ਖੁਸ਼ੀਆਂ ਮਾਣੋ।
ਹੂੰ।
ਤੇ ਗੁਰੂ ਨਾਨਕ ਦੇਵ ਮਹਾਰਾਜ ਇਹ ਤੇ ਐਸ ਘਰ ਦੀ ਪੰਡਤ ਦੀ ਗੱਲ ਕਰ ਰਿਹਾ ਸੀ, ਤੇ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਪੰਡਤ ਜੀ ਤੁਸੀਂ ਐਸ ਘਰ ਦੀ ਗੱਲ ਕਰ ਰਹੇ ਹੋ, ਸੰਸਾਰਿਕ ਘਰ ਦੀ, ਪਰ ਤੁਹਾਡੇ ਘਰ ਵਿੱਚ ਵੀ ਤੇ ਇੱਕ ਹੈ,
ਅੱਛਾ। ਹੂੰ।
ਤੁਹਾਡੇ ਅੰਦਰ ਵੀ ਤੇ ਘਰ ਹੈ। ਤੁਹਾਡੇ ਇਸ ਘਰ ਦੇ ਵਿੱਚ ਇੱਕ ਮਨ ਹੈ ਜਿਹਨੂੰ ਇਸ ਘਰ ਦਾ ਰਾਜਾ ਕਿਹਾ ਗਿਆ।
ਹੂੰ।
ਔਰ ਇਹ ਤੁਸੀਂ ਇਹ ਰਾਜਾ ਜਿਹੜਾ ਇਹਦੇ ਮਗਰ ਲੱਗ ਕੇ ਤੇ ਇਹ ਜਿਹੜੇ ਪੰਜ ਵਿਕਾਰ ਨੇ ਇਹ ਤੁਹਾਡੇ ਇਸ ਘਰ ਨੂੰ ਦਬਾ ਦਬ ਲੁੱਟੀ ਜਾ ਰਹੇ ਨੇ।
ਹੂੰ।
ਇਸ ਘਰ ਦੀ ਤੇ ਸੰਭਾਲ ਕਰੋ, ਇਸ ਘਰ ਦੀ ਸੰਭਾਲ ਕਰਨੀ ਚਾਹੀਦੀ ਹੈ।
ਹਾਂਜੀ।
ਉਸ ਮਨ ਰਾਜੇ ਦੇ ਉੱਤੇ ਕੰਟਰੋਲ ਕਰਕੇ ਗੁਰੂ ਕੀ ਬਾਣੀ ਪੜ੍ਹ ਕੇ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਲਿਵ ਲਾ ਕੇ ਤੇ ਇਸ ਮਨ ਰਾਜੇ ਨੂੰ ਕੰਟਰੋਲ ਵਿੱਚ ਲਿਆ ਕੇ ਤੇ ਇਸ ਘਰ ਦੀ ਸੰਭਾਲ ਕਰਨੀ ਚਾਹੀਦੀ।
ਹਾਂਜੀ।
ਪੰਡਤ ਨੇ ਫੇਰ ਕਿਹਾ, ਚਲੋ ਇਹ ਤਾਂ ਗੱਲ ਠੀਕ ਹੈ ਤੁਹਾਡੀ, ਸੰਸਾਰ ਹੈ, ਸੰਸਾਰ ਮਾਇਆ ਨਾਲ ਚੱਲਦਾ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਫੇਰ ਜਾ ਕੇ ਤੇ ਮੋਦੀ ਖਾਨੇ ਦੀ ਕਾਰ ਕਰੋ, ਆਪਣਾ ਕਾਰੋਬਾਰ ਕਰੋ ਤੇ ਤੁਸੀਂ ਆਪਣਾ ਕਾਰੋਬਾਰ ਕਰਕੇ ਤੇ ਜੀਵਨ ਦਾ ਨਿਰਵਾਹ ਕਰੋ।
ਹੂੰ। ਹਾਂਜੀ। ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਫੇਰ ਕਹਿਣ ਲੱਗੇ, ਪੰਡਤ ਜੀ ਇਸੇ ਹੀ ਸਰੀਰ ਦੇ ਅੰਦਰ ਇੱਕ ਅੱਗ ਹੈ,
ਹੂੰ।
ਉਹ ਅੱਗ ਹੈ ਤ੍ਰਿਸ਼ਨਾ ਦੀ। ਔਰ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ, ਜਿੰਨਾ ਚਿਰ ਤੱਕ ਅਸੀਂ ਇਹਨੂੰ ਨਹੀਂ ਮਾਰਦੇ
ਹੂੰ।
ਓਨਾ ਚਿਰ ਤੱਕ ਸਾਨੂੰ ਸੰਤੋਖ ਨਹੀਂ ਆਵੇਗਾ, ਓਨਾ ਚਿਰ ਤੱਕ ਸਾਡਾ ਜੀਵਨ ਸਫਲ ਨਹੀਂ ਹੋਵੇਗਾ।
ਅੱਛਾ।
ਕਿਉਂਕਿ ਗੁਰੂ ਕੀ ਬਾਣੀ ਦਾ ਪਾਵਨ ਫਰਮਾਨ ਹੈ, ਕਿਉਂਕਿ ਤ੍ਰਿਸ਼ਨਾ ਜਿਹੜੀ ਇਹ ਮਾਰਨੀ ਚਾਹੀਦੀ ਹੈ ਗੁਰੂ ਦੇ ਨਾਮ ਦੇ ਨਾਲ।
ਹਾਂਜੀ, ਬਿਲਕੁਲ ਬਿਲਕੁਲ।
ਤੇ ਤ੍ਰਿਸ਼ਨਾ ਜਿਹੜੀ ਹੈ ਇਹ ਗੁਰੂ ਦੇ ਨਾਮ ਤੋਂ ਬਗੈਰ ਮਰਦੀ ਨਹੀਂ।
ਨਹੀਂ ਮਰਦੀ।
ਤੇ ਜਿੰਨਾ ਚਿਰ ਤ੍ਰਿਸ਼ਨਾ ਨਹੀਂ ਮਰਦੀ,
ਬਿਲਕੁਲ ਜੀ।
ਓਨਾ ਚਿਰ ਇਹ ਜਿਹੜਾ ਸੰਤੋਖ ਨਹੀਂ ਆਉਂਦਾ ਸਾਨੂੰ। ਜਿੰਨਾ ਚਿਰ ਸੰਤੋਖ ਨਾ ਆਵੇਗਾ, ਸਾਡੀਆਂ ਇੱਛਾਵਾਂ ਤੇ ਗਾਂਹ ਗਾਂਹ ਵੱਧਦੀਆਂ ਜਾਣਗੀਆਂ।
ਹਾਂਜੀ।
ਇੱਛਾਵਾਂ ਸਾਡੀਆਂ ਤਾਂ ਹੀ ਰੁਕਣਗੀਆਂ ਜੇ ਸਾਨੂੰ ਸੰਤੋਖ ਆਵੇਗਾ, ਜੇ ਸਾਡੀ ਤ੍ਰਿਸ਼ਨਾ, ਕਿਉਂਕਿ ਅੱਜ ਤ੍ਰਿਸ਼ਨਾ ਦੀ ਗੱਲ ਲੈ ਲਈਏ ਤੇ ਸਾਡੇ ਮਨ ਵਿੱਚ ਅਸੀਂ ਚਲੋ ਉਹ ਤੇ ਗੁਰੂ ਨਾਨਕ ਸਾਹਿਬ ਤੇ ਪੰਡਿਤ ਹੋਣਾਂ ਦੀ ਗੱਲ ਹੋ ਰਹੀ ਸੀ, ਅਸੀਂ ਇੱਕ ਆਪਣੇ ਜੀਵਨ ਨਾਲ ਗੱਲ ਲੈ ਲਈਏ ਕਿ ਜਦੋਂ ਸਾਡੇ ਮਨ ਵਿੱਚ ਕੋਈ ਤ੍ਰਿਸ਼ਨਾ ਉਪਜਦੀ ਹੈ ਨਾ ਵੀ ਸਾਡੇ ਘਰ ਵਿੱਚ ਆਹ ਚੀਜ਼ ਆ ਜਾਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ, ਫੇਰ ਵਧੀਆ ਲੱਗਦੀ ਹੈ।
ਬਿਲਕੁਲ। ਹਾਂਜੀ। ਹੂੰ ਹੂੰ।
ਜਦੋਂ ਉਹ ਚੀਜ਼ ਆ ਜਾਂਦੀ ਹੈ, ਫਿਰ ਥੋੜ੍ਹਾ ਜਿਹਾ ਮਨ ਹੋਰ ਸੋਚਦਾ, ਮੰਨ ਲਓ ਇੱਕ ਮੋਟਰਸਾਈਕਲ ਹੀ ਹੈ, ਮੋਟਰਸਾਈਕਲ ਤੋਂ ਅੱਗੇ ਗੱਡੀ ਦੀ ਤ੍ਰਿਸ਼ਨਾ ਹੋ ਗਈ, ਅੱਗੇ ਗੱਡੀ ਦੀ ਤ੍ਰਿਸ਼ਨਾ ਤੋਂ ਫਿਰ ਗੱਡੀਆਂ ਵੀ ਵੱਡੀਆਂ ਆਉਣ ਲੱਗ ਪਈਆਂ ਵੀ ਉਹ ਆ ਜਾਣ, ਫਿਰ ਉਹਨਾਂ ਤੋਂ ਬੰਦੇ ਦੀ ਤ੍ਰਿਸ਼ਨਾ ਜਿਹੜੀ ਉਹ ਹਵਾਈ ਜਹਾਜ਼ ਤੱਕ ਚੱਲ ਜਾਂਦੀ ਹੈ ਵੀ ਮੇਰਾ ਹਵਾਈ ਜਹਾਜ਼ ਹੋਣਾ ਚਾਹੀਦਾ, ਮੇਰਾ ਕਾਰਖਾਨੇ ਇੰਨੇ ਹੋਣੇ ਚਾਹੀਦੇ ਆ, ਮੇਰਾ ਇੰਨਾ ਕਾਰੋਬਾਰ ਹੋਣਾ ਚਾਹੀਦਾ।
ਬਿਲਕੁਲ। ਹਾਂਜੀ ਹਾਂਜੀ। ਆਉਣ ਦੀ। ਬਿਲਕੁਲ। ਹਾਂ।
ਇਹ ਸਾਰੀਆਂ ਗੱਲਾਂ ਤ੍ਰਿਸ਼ਨਾ ਦੀਆਂ ਨੇ।
ਹੂੰ।
ਅਤੇ ਗੁਰੂ ਨਾਨਕ ਸਾਹਿਬ ਕਹਿੰਦੇ, ਪੰਡਿਤ ਜੀ ਇਸ ਤ੍ਰਿਸ਼ਨਾ ਨੂੰ ਮਾਰਿਆ ਹੀ ਸੰਤੋਖ ਮਿਲਣਾ ਅਤੇ ਤਾਂ ਹੀ ਸਾਡਾ ਇਹ ਜੀਵਨ ਸਫਲ ਹੋਣਾ, ਉਸ ਪ੍ਰਭੂ ਦਾ ਨਾਮ ਜਪਿਆ। ਔਰ ਜਿਸ ਵੇਲੇ ਪੰਡਿਤ ਹੋਣਾਂ ਨੇ ਇਹ ਗੱਲਾਂ ਸੁਣੀਆਂ ਨੇ ਤੇ ਪੰਡਿਤ ਹੋਣਾਂ ਦਾ ਮਨ ਜਿਹੜਾ ਉਹ ਬਿਲਕੁਲ ਸਾਫ਼ ਹੋ ਗਿਆ।
ਹਾਂਜੀ।
ਜਿਹੜੇ ਸਮਝਾਉਣ ਆਏ ਸੀ ਨਾ ਗੁਰੂ ਨਾਨਕ ਮਹਾਰਾਜ ਨੂੰ, ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਇਹ ਤਾਂ ਅਕਾਲ ਪੁਰਖ ਨੇ ਆਪ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ
ਇਹਨਾਂ ਦਾ ਦਰਸ਼ਨ ਹੀ ਦੁਰਲੱਭ ਹੈ। ਜਿਹੜਾ ਮੂਲ ਚੰਦ ਲਿਆ ਸੀ ਨਾ ਸਾਥੀ ਆਪਣਾ, ਮੇਰੇ ਸਾਥ ਜਾ ਕੇ ਸਮਝਾਵੇਗਾ। ਅਤੇ ਇਹ ਸ਼ਾਮੇ ਪੰਡਿਤ ਨੇ ਕਿਹਾ, ਮਹਾਰਾਜ ਚਲੋ ਅਸੀਂ ਭੁੱਲਣਹਾਰ ਹਾਂ ਜੀਵ, ਪਰ ਮੈਨੂੰ ਆਪਣਾ ਕੋਈ ਉਪਦੇਸ਼ ਬਖਸ਼ਿਸ਼ ਕਰੋ।
ਹੂੰ।
ਅਤੇ ਮੱਥਾ ਟੇਕ ਦਿੱਤਾ। ਅਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਗੱਲ ਕਹੀ ਕਿ ਪੰਡਿਤ ਜੀ ਜਾਓ, ਸਤਿਨਾਮ ਦਾ ਜਾਪ ਕਰਿਆ ਕਰੋ ਅਤੇ ਆਪਣੇ ਜੀਵਨ ਦਾ ਨਿਰਵਾਹ ਕਰੋ, ਸਤਿਨਾਮ ਦਾ ਜਾਪ ਕਰਕੇ ਹੱਕ ਦੀ ਕਮਾਈ ਕਰਿਆ ਕਰੋ ਅਤੇ ਫਿਰ ਆਪਣੇ ਜੀਵਨ ਦਾ ਨਿਰਵਾਹ ਕਰਿਆ ਕਰੋ।
ਹੂੰ।
ਇਸੇ ਹੀ ਕਿਉਂਕਿ ਇੱਧਰੋਂ ਹੁਣ ਜਿਹੜਾ ਮੂਲ ਚੰਦ ਹੈ, ਇਹਨੇ ਕਿਹਾ ਕਿ ਪੰਡਿਤ ਜੀ ਚਲੋ ਚੱਲੀਏ, ਇਹ ਬੇਜੇਦ ਆ,
ਹਾਂਜੀ। ਅੱਛਾ।
ਇਹਨਾਂ ਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਇਹ ਕਿਉਂਕਿ ਤੁਸੀਂ ਇਹਨਾਂ ਨੂੰ ਕੁਛ ਸਮਝਾਉਂਦੇ ਹੋ, ਗੁਰੂ ਨਾਨਕ ਸਾਹਿਬ ਦੀ ਗੱਲ ਕਰਦੇ ਆ ਵੀ ਤੁਸੀਂ ਇਹਨਾਂ ਨੂੰ ਕੁਛ ਸਮਝਾਉਂਦੇ ਹੋ, ਕਿਉਂਕਿ ਮੂਲ ਚੰਦ ਜਿਹੜਾ ਸੀ ਉਹ ਪਿਤਾ ਸਮਾਨ ਸੀ, ਜੋ ਮਰਜ਼ੀ ਕਹਿ ਸਕਦਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ। ਬਿਲਕੁਲ।
ਤੁਸੀਂ ਇਹਨਾਂ ਨੂੰ ਕੁਛ ਸਮਝਾਉਂਦੇ ਹੋ, ਇਹ ਅੱਗੋਂ ਤੁਹਾਨੂੰ ਹੋਰ ਹੀ ਗਰੜ ਗਿਆਨ ਜਿਹੜਾ ਉਹ ਸੁਣਾਈ ਜਾਂਦੇ ਆ। ਉਹਨੇ ਗਰੜ ਗਿਆਨ ਕਿਹਾ ਵੀ ਹੋਰ ਹੀ ਸੁਣਾਈ ਜਾਂਦੇ ਤੁਹਾਨੂੰ।
ਹੂੰ। ਹਾਂਜੀ।
ਅਤੇ ਇਹ ਇਹਨਾਂ ਗੱਲਾਂ ਤੋਂ ਇਹਨਾਂ ਦਾ ਅਸਰ ਨਹੀਂ, ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਇਹਦੇ ਉੱਤੇ, ਇਹ ਸਮਝਣ ਵਾਲਾ ਨਹੀਂ, ਚਲੋ ਆਪਾਂ ਚੱਲੀਏ।
ਹੂੰ।
ਇਹ ਮੂਲ ਚੰਦ ਜੀ ਇੱਕ ਘਰ ਵਾਪਸ ਆ ਗਏ ਨੇ। ਕੁਝ ਦਿਨ ਇੱਥੇ ਸੁਲਤਾਨਪੁਰ ਮਾਤਾ ਸੁਲੱਖਣੀ ਦੇ ਕੋਲ ਰਹਿ ਕੇ ਤੇ ਆਪਣੇ ਪਿੰਡ ਵਾਪਸ ਚਲੇ ਗਏ ਨੇ।
ਹਾਂਜੀ। ਅੱਛਾ।
ਇਹਨਾਂ ਹੀ ਦਿਨਾਂ ਦੇ ਵਿੱਚ ਮਾਤਾ ਸੁਲੱਖਣੀ ਜੀ, ਇਹਨਾਂ ਦੇ ਮਤਲਬ ਇਹ ਫਿਰ ਗਰਭਵਤੀ ਹੈ।
ਹਾਂਜੀ।
ਤੇ ਬਾਬਾ ਲਖਮੀ ਦਾਸ ਜੀ, ਅੱਗੇ ਬਾਬਾ ਸ਼੍ਰੀ ਚੰਦ ਦੇ ਪ੍ਰਕਾਸ਼ ਹੋਇਆ ਸੀ ਨਾ, ਹੁਣ ਬਾਬਾ ਲਖਮੀ ਦਾਸ ਜੀ ਦਾ ਪ੍ਰਕਾਸ਼ ਹੋਇਆ।
ਹਾਂਜੀ। ਅੱਛਾ ਜੀ।
ਇਹਨਾਂ ਦਿਨਾਂ ਵਿੱਚ ਹੀ।
ਅੱਛਾ।
ਘਰ ਵਿੱਚ ਖੁਸ਼ੀਆਂ ਆਈਆਂ, ਜਗਤ ਦੇ ਨਾਲ ਸਾਂਝ ਪਈ। ਕਿਉਂਕਿ ਗੁਰੂ ਕੀ ਬਾਣੀ ਦਾ ਪਾਵਨ ਫਰਮਾਨ ਹੈ, ਕੈਹਾ ਕੰਚਨ ਤੁੱਟੇ ਸਾਰ, ਅਗਨੀ ਗੰਢ ਪਾਏ ਲੁਹਾਰ, ਗੋਰੀ ਸੇਤੀ ਤੁੱਟੇ ਪਤਾਰ ਤੇ ਪੁੱਤੀ ਗੰਢ ਪਵੇ ਸੰਸਾਰ। ਇਹਨਾਂ ਪੁੱਤਰਾਂ ਨਾਲ ਸੰਸਾਰ ਤੇ ਗੰਢ ਪੈਂਦੀ ਹੈ।
ਬਿਲਕੁਲ।
ਜਿੰਨੀਆਂ ਸੰਸਾਰਕ ਰਿਸ਼ਤੇਦਾਰੀਆਂ ਨੇ, ਇਹਨਾਂ ਪੁੱਤਰਾਂ ਨਾਲ ਬਣਦੀਆਂ ਨੇ। ਕਿਉਂਕਿ ਜਿੰਨੇ ਸਾਡੇ ਰਿਸ਼ਤੇ ਨਾਤੇ ਨੇ, ਇਹਨਾਂ ਪੁੱਤਰਾਂ ਦੇ ਨਾਲ ਬਣਦੇ ਨੇ।
ਬਿਲਕੁਲ।
ਭਾਵੇਂ ਧੀਆਂ ਦੇ ਨਾਲ ਤੇ ਵੰਸ਼ ਚੱਲਦੀ ਹੈ,
ਹਾਂਜੀ।
ਪਰ ਸਾਡਾ ਮਰਦ ਪ੍ਰਧਾਨ ਸਮਾਜ ਜਿਹੜਾ ਨਾ, ਇਹਨਾਂ ਪੁੱਤਰਾਂ ਨੂੰ ਜ਼ਿਆਦਾ ਮਹਾਨਤਾ ਦਿਆ ਕਰਦਾ।
ਬਿਲਕੁਲ, ਬਿਲਕੁਲ।
ਔਰ ਇਹ ਜੋ ਸ਼੍ਰੀ ਚੰਦ ਬਾਬਾ ਲਖਮੀ ਦਾਸ ਜੀ ਦਾ ਹੋਇਆ ਜਨਮ, ਪ੍ਰਕਾਸ਼ ਹੋਇਆ, ਤੇ ਉਦੋਂ ਬੜੀਆਂ ਖੁਸ਼ੀਆਂ ਮਨਾਈਆਂ ਗਈਆਂ।
ਹਾਂਜੀ। ਹਾਂਜੀ। ਅੱਛਾ ਜੀ।
ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਪਰ ਬਾਬਾ ਨਾਨਕ ਜੀ ਨੂੰ ਜਦੋਂ ਖਬਰ ਹੋਈ ਨਾ ਕਿ ਘਰ ਵਿੱਚ ਬੇਟੇ ਦਾ ਜਨਮ ਹੋਇਆ, ਇਹ ਉਦੋਂ ਵੀ ਨਹੀਂ ਵੇਖਣ ਆਏ।
ਅੱਛਾ।
ਇਹ ਉਦੋਂ ਵੀ ਮਸਾਣਾਂ ਵਿੱਚ ਹੀ ਰਹੇ ਨੇ।
ਅੱਛਾ, ਅੱਛਾ।
ਤੇ ਮੈਂ ਬਾਬੇ, ਕਿਉਂਕਿ ਤਿੰਨ ਅਵਤਾਰ ਜਿਹੜੇ ਨੇ, ਬ੍ਰਹਮਾ, ਵਿਸ਼ਨੂੰ ਤੇ ਸ਼ਿਵ ਜੀ, ਇਹ ਤਿੰਨੇ ਹੀ ਇੱਕੇ ਘਰ ਵਿੱਚ ਇਹਨਾਂ ਨੇ ਅਵਤਾਰ ਧਾਰਿਆ। ਗੁਰੂ ਨਾਨਕ ਜੀ ਬ੍ਰਹਮਾ ਦੇ ਅਵਤਾਰ ਸੀ, ਵਿਸ਼ਨੂੰ ਤੇ ਸ਼ਿਵ ਜੀ, ਬਾਬਾ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ।
ਅੱਛਾ।
ਇਹ ਤਿੰਨੇ ਅਵਤਾਰ ਜਿਹੜੇ ਇੱਕੇ ਘਰ ਵਿੱਚ ਆਏ ਸੀ।
ਅੱਛਾ, ਅੱਛਾ।
ਇੱਕੇ ਘਰ ਵਿੱਚ ਪੈਦਾ ਹੋਏ ਆ। ਔਰ ਇਹਨਾਂ ਨੇ ਸੁਲਤਾਨਪੁਰ ਲੋਧੀ ਧਰਤੀ ਨੂੰ ਭਾਗ ਲਾਇਆ। ਔਰ ਗੁਰੂ ਨਾਨਕ ਦੇਵ ਮਹਾਰਾਜ ਆਪਣੇ ਹੀ, ਕਿਉਂਕਿ ਇਹਨਾਂ ਨੇ ਸੰਸਾਰ ਦਾ ਮੋਹ ਜਿਹੜਾ ਨਾ, ਉਹ ਹੁਣ ਤਿਆਗ ਦਿੱਤਾ ਸੀ। ਇਹਨਾਂ ਦਾ ਲਿਬਾਸ ਵੀ ਜਿਹੜਾ ਸੀ, ਉਹ ਸੰਸਾਰੀ ਲਿਬਾਸ ਜਿਹੜਾ ਲਾਹ ਦਿੱਤਾ ਸੀਗਾ।
ਅੱਛਾ।
ਇਹਨਾਂ ਨੇ ਗਲ ਵਿੱਚ ਚੋਲਾ ਪਾਇਆ ਹੋਇਆ ਸੀ, ਹੱਥ ਵਿੱਚ ਕਫਨੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਕਾਸਾ, ਉਹ ਸੀਗਾ। ਫਿਰ ਇਹ ਮਸਾਣਾਂ ਵਿੱਚ ਬਹਿ ਕੇ ਤੇ ਉਸ ਅਕਾਲ ਪੁਰਖ ਨਾਲ ਬੰਦਗੀ ਕਰਿਆ ਕਰਦੇ ਸੀ, ਜੁੜਦੇ ਸੀ।
ਠੀਕ ਹੈ ਜੀ ਠੱਠਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ। ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਲੜੀ ਨੂੰ ਅੱਗੇ ਜੋੜਦਿਆਂ ਹੋਇਆਂ ਸਾਨੂੰ ਇਤਿਹਾਸ ਦੱਸਿਆ। ਅਗਲੇ ਹਫ਼ਤੇ ਫਿਰ ਮਿਲਾਂਗੇ ਤੁਹਾਨੂੰ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।